ਜ਼ਿਲ੍ਹਾ ਪਠਾਨਕੋਟ ਵਿਖੇ ਪਿਛਲੇ ਦਿਨੀਂ ਅਭੀ ਮੋਬਾਈਲ ਹੱਟ ਤੇ ਹੋਈ ਚੋਰੀ ਨੂੰ ਲੈ ਕੇ ਜ਼ਿਲ੍ਹਾ ਪੁਲਿਸ ਵੱਲੋਂ ਲਗਾਤਾਰ ਜਾਂਚ ਕੀਤੀ ਜਾ ਰਹੀ ਸੀ, ਜਿਸ ਦੇ ਚਲਦਿਆਂ ਪੁਲਿਸ ਨੂੰ ਵੱਡੀ ਸਫਲਤਾ ਮਿਲਦੀ ਹੋਈ ਪੁਲਿਸ ਵੱਲੋਂ ਗਿਆਰਾਂ ਨਵੇਂ ਆਈਫੋਨ ਸਣੇ ਦੋ ਯੁਵਕ ਕਾਬੂ ਕੀਤੇ ਗਏ। ਹੈਰਾਨੀ ਵਾਲੀ ਗੱਲ ਇਹ ਹੈ ਕਿ ਦੋਨੋਂ ਯੁਵਕ ਨਾਬਾਲਿਗ ਹਨ ਅਤੇ ਜਾਂਚ ਦੌਰਾਨ ਇਹ ਪਤਾ ਚੱਲਿਆ ਹੈ ਕਿ ਜੰਮੂ ਕਸ਼ਮੀਰ ਦੇ ਕਟਰਾ ਤੋਂ ਇਹ ਚੋਰ ਜ਼ਿਲ੍ਹਾ ਪਠਾਨਕੋਟ ਵਿੱਚ ਆ ਕੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਤੋਂ ਬਾਅਦ ਮੁੜ ਕੇ ਕਟਰੇ ਭੱਜ ਜਾਂਦੇ ਸਨ, ਜਿਸ ਦੇ ਚਲਦਿਆਂ ਪੁਲਿਸ ਲਈ ਸਿਰਦਰਦੀ ਬਣੀ ਹੋਈ ਸੀ। ਇਸ ਦੇ ਚਲਦਿਆਂ ਪੁਲਿਸ ਦੇ ਡੀਐਸਪੀ ਸਿਟੀ ਜਗਦੀਸ਼ ਰਾਜ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਦੱਸਿਆ। ਆਓ ਸੁਣਦੇ ਹਾਂ ਕੀ ਕਿਹਾ ਡੀਐਸਪੀ ਸਿਟੀ ਜਗਦੀਸ਼ ਰਾਜ ਨੇ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.
ਇਹ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਸਾਡੇ ਜ਼ਿਲ੍ਹੇ ਦੇ ਐਸਐਸਪੀ ਮਾਨਯੋਗ ਸਰਦਾਰ ਦਲਜਿੰਦਰ ਸਿੰਘ ਢਿੱਲੋਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਅਸੀਂ ਜਿਹੜੀ ਹੈ ਅ, ਭੈੜੇ ਅਨਸਰਾਂ ਦੇ ਖਿਲਾਫ ਜਿਹੜੀ ਅ, ਮੁਹਿੰਮ ਜਿਹੜੀ ਆਰੰਭ ਕੀਤੀ ਹੋਈ ਹੈ। ਉਹਦੇ ਸੰਬੰਧ ਵਿੱਚ ਅ, ਥਾਣਾ ਡਿਵੀਜ਼ਨ ਨੰਬਰ ਦੋ ਦੇ ਢਾਕੀ ਰੋਡ ਤੇ ਇੱਕ ਦੁਕਾਨ ਹੈ ਅਭੀ ਮੋਬਾਈਲ ਹੱਟ ਨਾਂ ਦੀ। ਕੁਝ ਸਮਾਂ ਪਹਿਲਾਂ ਉੱਥੋਂ ਚੋਰੀ ਹੋ ਗਈ ਸੀ। ਕਾਫੀ ਅ, ਨਵੇਂ ਜਿਹੜੇ ਮੋਬਾਈਲ ਫੋਨ ਨੇ, ਉਹ ਵੀ ਉੱਥੋਂ ਚੋਰੀ ਹੋ ਗਏ ਸੀ। ਤੋ ਸਾਡੇ ਜਿਹੜੇ ਐਸਐਚਓ ਡਿਵੀਜ਼ਨ ਨੰਬਰ ਦੋ ਅਰੁਣ ਕੁਮਾਰ ਕਾਲੀਆ ਜੀ ਨੇ ਬੜੀ ਮਿਹਨਤ ਕਰਕੇ ਇਸ ਚੋਰੀ ਨੂੰ ਟਰੇਸ ਕਰ ਲਿਆ ਤੇ ਜਿਹੜੇ ਅ, ਚੋਰੀ ਕੀਤੇ ਹੋਏ ਮੋਬਾਈਲ ਫੋਨ ਸੀ ਗਿਆਰਾਂ ਦੇ ਗਿਆਰਾਂ, ਉਹ ਸਾਰੇ ਹੀ ਰਿਕਵਰ ਕਰ ਲਏ ਨੇ। ਜਿਹੜੇ ਇਹ ਦੋ ਅ, ਬੱਚੇ ਨੇ ਜੁਵਨਾਈਲ, ਜਿਹੜੇ ਕਟਰਾ ਦੇ ਰਹਿਣ ਵਾਲੇ ਨੇ।
ਕਿੰਨਾ ਕਿੰਨਾ ਵੱਲੋਂ
ਇਹ ਕਟਰਾ ਤੋਂ ਆਉਂਦੇ ਸੀ ਇੱਥੇ ਤੇ ਰਾਤ ਨੂੰ ਦੁਕਾਨ ਤੋਂ ਚੋਰੀ ਕਰਕੇ ਰਾਤੋਂ ਰਾਤ ਇਹ ਵਾਪਸ ਕਟਰਾ ਚੱਲ ਜਾਂਦੇ ਸੀ। ਤੋਂ ਫਿਰ ਅ, ਬੜੀ ਮਿਹਨਤ ਕੀਤੀ ਹੈ ਇਹਦੇ ਵਿੱਚ ਸਾਡੀ ਟੀਮ ਨੇ ਤੇ ਇਸ ਚੀਜ਼ ਨੂੰ ਜਿਹੜਾ ਟਰੇਸ ਕੀਤਾ ਹੈ। ਇਹਦੇ ਵਿੱਚੋਂ ਇੱਕ ਜਿਹੜਾ ਅ, ਬੱਚਾ ਹੈ, ਉਹਦੇ ਖਿਲਾਫ ਉੱਥੇ ਕਟਰੇ ਦੇ ਵਿੱਚ ਅ, ਪਰਚੇ ਰਜਿਸਟਰ ਨੇ, ਬਟ ਉਹ ਕਿੰਨੇ ਨੇ ਇਹ ਇਨਵੈਸਟੀਗੇਸ਼ਨ ਕਰ ਰਹੇ ਹਾਂ। ਉਹ ਇੱਕ ਦੇ ਕੋ ਇੱਕ ਦੇ ਖਿਲਾਫ ਮੁਕੱਦਮੇ ਪਹਿਲਾਂ ਦਰਜ ਹੈਗੇ ਨੇ ਉੱਥੇ। ਉੱਥੇ ਵੀ ਇਹਨਾਂ ਦੁਕਾਨਾਂ ਦੇ ਜਿਹੜੇ ਆ ਸ਼ਟਰ ਤੋੜ ਕੇ ਚੋਰੀ ਕੀਤੀ ਹੈ।
ਇਹਨਾਂ ਇਹਨਾਂ ਦੇ ਵਿੱਚ ਹੋਰ ਵੀ
ਇਹ ਦੋ ਸੀ, ਇਹ ਦੋਨੇ ਹੈ ਵੀ ਜੁਵਨਾਈਲ ਨੇ ਤੇ ਅਹ, ਇਕੱਠੇ ਉੱਥੋਂ ਅਹ, ਸਲਾਹ ਕਰਕੇ ਆਉਂਦੇ ਸੀ, ਚੋਰੀ ਕਰਕੇ ਵਾਪਸ ਚਲੇ ਜਾਂਦੇ ਸੀ।
ਪਠਾਨਕੋਟ ਸਰ ਮੈਂ ਪਹਿਲਾਂ ਪਹਿਲੀ ਘਟਨਾ।
ਉਸ ਤੋਂ ਇਲਾਵਾ ਇਹਨਾਂ ਨੇ ਇੱਕ ਅਹ, ਇੱਕ ਹੋਰ ਦੁਕਾਨ ਦੇ ਉੱਤੇ ਵੀ ਕੋਸ਼ਿਸ਼ ਕੀਤੀ ਸੀ, ਬਟ ਉੱਥੇ ਇਹਨਾਂ ਨੂੰ ਕਾਮਯਾਬੀ ਨਹੀਂ ਮਿਲੀ। ਵੇ ਸ਼ਟਰ ਇਹਨਾਂ ਨੇ ਤੋੜ ਲਿਆ ਸੀ, ਬਟ ਕਾਮਯਾਬੀ ਨਹੀਂ ਮਿਲੀ। ਅਹ, ਉਹ ਉਹ ਫਿਰ ਚੋਰੀ ਹੋਣ ਤੋਂ ਬਚ ਗਿਆ ਸੀ। ਉਹ ਸਾਡੇ ਜਿਹੜੇ ਪੀਸੀਆਰ ਵਾਲੇ ਸੀ, ਉਹ ਉੱਧਰ ਹੁੱਟਰ ਮਾਰਦੇ ਆ ਗਏ ਤੇ ਇਹ ਉੱਥੋਂ ਅਹ, ਖਿਸਕ ਗਏ ਸੀ।
ਅਰੈਸਟ।
ਇਹ ਦੋਨਾਂ ਨੂੰ ਅਰੈਸਟ ਕਰਕੇ, ਕਿਉਂਕਿ ਜੁਵਨਾਈਲ ਸੀ, ਤੇ ਫਿਰ ਰਾਤ ਹੀ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਤੇ ਇਹਨਾਂ ਨੂੰ ਜਿਹੜੇ ਬੱਚਿਆਂ ਦੀ ਜੇਲ੍ਹ ਹੈ ਉੱਥੇ ਅਹ, ਪਹੁੰਚਾ ਦਿੱਤਾ।
ਦੁਕਾਨ ਤੇ ਕੁਛ ਘੱਟ।
ਨਹੀਂ, ਸਾਰੀ ਆਲਮੋਸਟ ਜਿਹੜੀ ਹੈ, ਸਾਰੀ ਜਿਹੜੀ ਰਿਕਵਰੀ ਹੈ, ਗਿਆਰਾਂ ਦੇ ਗਿਆਰਾਂ ਮੋਬਾਈਲ ਫੋਨ ਜਿਹੜੇ ਆ ਨਵੇਂ ਨੇ ਬਿਲਕੁਲ, ਬਨਾਮ ਨਹੀਂ, ਉਹ ਸਾਰੇ ਰਿਕਵਰ ਕਰ ਲਏ। ਮਾੜੇ ਅਨਸਰਾਂ ਨੂੰ ਇਹੋ ਹਦਾਇਤ ਹੈ ਵੀ ਅਹ, ਉਹ ਮਾੜੇ ਕੰਮ ਛੱਡ ਦੇਣ, ਪੁਲਿਸ ਕਿਸੇ ਵੀ ਕੀਮਤ ਤੇ ਕਿਸੇ ਨੂੰ ਬਖਸ਼ਿਆ ਨਹੀਂ ਜਾਵੇਗਾ।